ਆਹ ਦੇਖ ਲਓ ਜੀ, ਗੁਰਦੁਆਰਾ ਸਾਹਿਬ ਵਿਖੇ ਭੋਗ ਪਾਇਆਗਾ ਕਮੇਟੀ ਵਾਲਾ ਗੁਰਦੁਆਰਾ ਸਾਹਿਬ ਵਿਖੇ। ਇੱਥੇ ਜਿਹੜਾ ਹਾਰਮੋਨੀਅਮ ਤੇ ਮਾਇਆ ਚੜੀ ਹੈ ਜੀ, ਹਾਰਮੋਨੀਅਮ ਤੇ ਜਿੰਨਾ ਵੀ ਮਾਇਆ ਆਈ ਹੈ ਤੇ ਕਹਿੰਦੇ ਕਹਿੰਦੇ ਅਸੀਂ ਉੱਥੇ ਇੱਥੇ ਗੋਲਕ ਚ ਪਾਓ ਕਹਿੰਦੇ। ਆਹ ਦੇਖ ਲਓ, ਆਹ ਪ੍ਰਬੰਧਕ ਕਮੇਟੀ ਦੇ ਹਾਲ ਨੇ, ਆਹ ਦੇਖ ਲਓ।
ਮੈਂ ਇਹ ਕਹਿੰਦਾ ਵੀ ਜਿਹੜਾ ਮੈਨੂੰ ਇੱਕੀ ਸੌ ਦੇਣਾ ਕਿਸੇ ਕਿਸੇ ਗਰੀਬ ਨੂੰ ਦੇ ਦਿਓ, ਇਹਨੂੰ ਦੇ ਦਿਓ, ਜਿਹਨੂੰ ਮਰਜ਼ੀ ਵੰਡ ਦਿਓ, ਪਰ ਗੁਰੂ ਘਰ ਨੂੰ ਨਾ ਦਿਓ ਦਿਓ।
ਬਣਾ ਲੈ ਲੈ ਬਣਾ ਲੈ, ਕਿੱਡੀ ਗੱਲ ਹੈ, ਬਣਾ ਲੈ ਵੀਡੀਓ, ਬਣਾਈ ਚੱਲ ਵੀਡੀਓ, ਬਣਾਈ ਚੱਲ। ਆਹ ਦੇਖ ਲਓ ਜੀ, ਜਿਹੜੀ ਕੀਰਤਨ ਦੀ ਭੇਟਾ ਹੋਈ ਹੈ, ਕਹਿੰਦੇ ਗੁਰਦੁਆਰੇ ਦੀ ਗੋਲਕ ਚ ਪਾਓ। ਆਹ ਸਾਰੇ ਤੁਸੀਂ ਕਹਿਣੇ ਹੋ, ਤੁਸੀਂ ਕਹਿਣੇ ਹੋ। ਫਿਰ ਫਿਰ ਤੂੰ ਬੋਲਦਾ ਕਿਵੇਂ ਵਿੱਚ? ਫਿਰ ਤੂੰ ਬੋਲਦਾ ਕਿਵੇਂ ਵਿੱਚ? ਫਿਰ ਤੂੰ ਬੋਲਦਾ ਕਿਵੇਂ ਵਿੱਚ? ਵਾਹ ਓਏ, ਤੇਰੇ ਤੇਰੇ ਵਰਗੇ ਬਹੁਤ ਦੇਖੇ ਨੇ।
ਕੀ ਗੱਲ ਆ ਬਾਬਾ? ਬਾਬਾ ਕੀ ਗੱਲ ਹੈ?
ਉਹ ਜਿਹੜੇ ਕੀਰਤਨ ਦੀ ਭੇਟਾ ਹੋਈ ਹੈ, ਖੜ ਜਾ, ਹੱਥ ਨਾ ਫੜ ਮੇਰਾ, ਠੀਕ ਹੈ ਨਾ? ਕਿਤੇ ਹੋਰ ਫਿਰ ਉਹ ਸਾਨੂੰ ਤਾਂ ਆਉਂਦੀ ਨਹੀਂ। ਤੂੰ ਗੁਰੂ ਘਰ ਫਿਰਦਾ ਸਿਰ ਢੱਕ ਲੈ, ਤੂੰ ਗੁਰੂ ਘਰ ਫਿਰਦਾ ਸਿਰ ਢੱਕੇਗਾ।
ਕਿਉਂ ਕਾ ਭਾਗਾ ਤੁਹਾਨੂੰ ਪਤਾ ਨਹੀਂ ਕਿਸੇ ਨੂੰ ਗੱਲ ਦਾ।
ਆ ਦੇਖ ਲਓ, ਗੁਰੂ ਘਰ ਕੀਰਤਨ ਵਾਲਿਆਂ ਦੇ ਭੇਟਾਂ ਨੂੰ ਐ ਮੰਨਣ ਲੱਗਿਆ। ਇਹ ਤਾਂ ਹੁੰਦੀ ਨਹੀਂ, ਇਹ ਤਾਂ ਹੁੰਦੀ ਨਹੀਂ, ਇਹ ਤਾਂ ਹੁੰਦੀ ਨਹੀਂ।
ਤੁਹਾਨੂੰ ਕੀ ਕਹਿੰਦੇ ਵੀਡੀਓ ਤੇ
ਵੀਡੀਓ ਤਾਂ ਹੁੰਦੀ ਨਹੀਂ ਬੰਦ, ਵੀਡੀਓ ਤਾਂ ਹੁੰਦੀ ਨਹੀਂ ਬੰਦ, ਵੀਡੀਓ ਨਹੀਂ ਹੁੰਦੀ। ਆ ਲੈ ਚੱਕ ਲਓ, ਆ ਦੇਖ ਲਓ,
ਆ ਦੇਖ ਲਓ ਕਿੰਨੇ ਹੋਣਗੇ, ਲੈ ਜਾਓ, ਆ ਲਓ,
ਲੈ ਲਓ ਪੈਸੇ, ਲੈ ਲਓ।
ਪੰਜ ਸੌ ਰੁਪਿਆ
ਢੇਰੀ ਲੱਗਦੀ ਆ ਤੁਹਾਨੂੰ।
ਕੀ ਕਹਿਣਾ ਦੱਸ?
ਹਾਂ, ਕੀ ਕਹਿਣਾ, ਕੀ ਚਾਹੀਦਾ ਦੱਸ, ਕੀ ਚਾਹੀਦਾ?
ਦੱਸ ਕੀ
ਓਏ ਯਾਰ ਤੂੰ ਮੇਰੀ ਗੱਲ ਸੁਣ ਓਏ, ਤੂੰ ਕਮੇਟੀ ਚ ਆਉਣਾ ਯਾਰ, ਉਹੀ ਮਰੀ ਜਾਂਦਾ ਬਈ। ਮੈਨੂੰ ਤਾਂ ਹੈ ਨਹੀਂ, ਠੀਕ ਹੈ ਨਾ? ਮੈਨੂੰ ਤਾਂ ਹੈ ਨਹੀਂ, ਮੈਨੂੰ ਤਾਂ ਹੈ ਨਹੀਂ, ਮੈਨੂੰ ਤਾਂ ਮੈਨੂੰ ਤਾਂ ਅੱਗ ਹੈ ਨਹੀਂ, ਮੈਨੂੰ ਤਾਂ ਹੈ ਨਹੀਂ, ਠੀਕ ਹੈ ਨਾ? ਜਾਣਦਾ ਹੋਏਗਾ ਫਿਰ, ਜਾਣਦਾ ਹੋਏਗਾ ਤੂੰ। ਤੂੰ ਕੀ ਕਰਦਾ ਜੀ ਛੋਟੇ ਹੁੰਦੇ ਸਾਰਾ ਕੁਝ? ਜਰੇ ਤਾਂ ਹੀ ਬਣੂ, ਠੀਕ ਹੈ? ਵੀਡੀਓ ਤਾਂ ਹੀ ਬਣੂਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਤਾਂ ਸਾਨੂੰ ਨਹੀਂ ਕਰਨੀ ਚਾਹੀਦੀ ਸੀ, ਕਿਉਂਕਿ ਜਿਹੜੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਇਸ ਦਿਨਾਂ ਦੇ ਵਿੱਚ ਐਦਾਂ ਦੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਪਰ ਇੱਕ ਜਖੇਪਲ ਦੀ ਵੀਡੀਓ ਅਸੀਂ ਦੇਖ ਰਹੇ ਹਾਂ ਕਿ ਉੱਥੇ ਕਮੇਟੀ ਨੇ ਕੋਈ ਪ੍ਰੋਗਰਾਮ ਕਰਵਾਇਆ ਹੋਣਾ ਤੇ ਉੱਥੇ ਕੋਈ ਰਾਗੀ ਆਇਆ ਤੀ ਕੀਰਤਨ ਕਰਨ, ਤੇ ਜਿਹੜੇ ਉਹਨਾਂ ਨੂੰ ਭੇਟਾ ਲੋਕ ਕੋਈ ਦਸ ਰੁਪਏ, ਕੋਈ ਵੀਹ ਰੁਪਏ ਮੱਥਾ ਟੇਕਦੇ ਐ ਜਾਂ ਉਹਨਾਂ ਦਾ ਸਤਿਕਾਰ ਕਰਦੇ ਐ, ਉਹ ਕਮੇਟੀ ਨੇ ਉਹਨਾਂ ਦੇ ਹਾਰਮੋਨੀਅਮ ਦੇ ਉੱਪਰੋਂ ਚੱਕ ਲਏ ਨੇ ਤੇ ਵੀਡੀਓ ਬੜੀ ਵਾਇਰਲ ਹੋ ਰਹੀ ਹੈ। ਉਹ ਕਹਿੰਦੇ ਆ ਜੀ ਅਸੀਂ ਗੁਰਦੁਆਰੇ ਸੇਵਾ ਕਰਦੇ ਹਾਂ। ਇਹ ਮਸੰਦ ਲੋਕ ਜਿਹੜੇ ਦਾੜ੍ਹੇ ਰੰਗ ਕੇ ਗੁਰਦੁਆਰਿਆਂ ਦੇ ਉੱਤੇ ਕਾਬਜ਼ ਹੋ ਕੇ ਬੈਠੇ ਨੇ ਕਮੇਟੀਆਂ ਬਣਾ ਕੇ, ਜਦੋਂ ਕਿਤੇ ਇਹਨਾਂ ਦੇ ਘਰਾਂ ਦੇ ਵਿੱਚ ਜਾਂ ਇਹਨਾਂ ਦੀਆਂ ਕੁੜੀਆਂ ਦੇ ਜਾਂ ਮੁੰਡਿਆਂ ਦੇ ਵਿਆਹਾਂ ਦੇ ਉੱਤੇ ਆਰਕੈਸਟਰੀਆਂ ਲਾਈਆਂ ਜਾਂਦੀਆਂ ਨੇ, ਉੱਥੇ ਇਹ ਨੋਟ ਖਿਲਾਰਦੇ ਨੇ। ਕੀ ਇਹ ਉਹ ਨੋਟ ਜਿਹੜੇ ਉੱਥੇ ਖਿਲਾਰਦੇ ਨੇ, ਉਹ ਵੀ ਉਹਨਾਂ ਤੋਂ ਵਾਪਸ ਲੈ ਲੈਂਦੇ ਨੇ? ਗੁਰੂ ਦੀ ਬਾਣੀ ਕੋਈ ਸੁਣਾਉਂਦਾ ਜਾਂ ਕੋਈ ਰਾਗੀ ਢਾਡੀ ਗੁਰੂ ਘਰ ਦੇ ਵਿੱਚ ਬਾਣੀ ਸੁਣਾ ਕੇ ਜਾਂਦਾ, ਲੋਕਾਂ ਨੂੰ ਚੰਗਾ ਲੱਗਦਾ, ਉਹ ਉਹਨਾਂ ਦਾ ਸਤਿਕਾਰ ਕਰਦੇ ਹੈ, ਉਹਨਾਂ ਨੂੰ ਦਸ ਵੀਹ ਰੁਪਏ ਭੇਟਾ ਕਰ ਦਿੰਦੇ ਹੈ, ਪਰ ਇਹ ਮਸੰਦ ਲੋਕ ਉਹ 'ਤੇ ਕਾਬਜ਼ਧਾਰੀ ਹੋ ਜਾਂਦੇ ਹੈ। ਇਹਨਾਂ ਨੂੰ ਸ਼ਰਮ ਨਹੀਂ ਆਈ ਕੁੱਤੇ ਲੋਕਾਂ ਨੂੰ ਕਿ ਅਸੀਂ ਇੱਕ ਰਾਗੀ ਨੂੰ ਕਿੰਨੇ ਕੁ ਪੈਸੇ ਬਣੇ ਹੋਣੇ, ਉਹਨੂੰ ਪੰਜ ਸੌ ਬਣ ਗਿਆ ਹੋਣਾ, ਹਜ਼ਾਰ ਬਣ ਗਿਆ ਹੋਣਾ, ਉਹਦੇ ਨਾਲ ਤੁਸੀਂ ਗੁਰਦੁਆਰਾ ਸਾਹਿਬ ਦਾ ਕੀ ਕਰ ਦੋਗੇ? ਅੱਗੇ ਅਸੀਂ ਤਾਂ ਜੀ ਗੁਰਦੁਆਰੇ ਸੇਵਾ ਕਰਦੇ ਹਾਂ। ਤੁਸੀਂ ਸੇਵਾ ਨਹੀਂ ਕਰਦੇ, ਤੁਸੀਂ ਗੋਲਕਾਂ ਨੂੰ ਜੱਫੇ ਮਾਰੇ ਹੋਏ ਨੇ। ਤੁਸੀਂ ਲੋਕਾਂ ਨੇ ਹੀ ਜਿਹੜਾ ਸਿੱਖ ਧਰਮ ਹੈ ਉਹ ਬਿਲਕੁਲ ਮਤਲਬ ਕਿ ਬੈਕ ਜਾਂ ਥੱਲੇ ਡੇਗਣ ਦਾ ਠੇਕਾ ਲਿਆ ਹੋਇਆ ਵੀ ਸਿੱਖ ਧਰਮ ਨੂੰ ਅਸੀਂ ਉੱਭਰਨ ਨਹੀਂ ਦੇਣਾ। ਜੇ ਉਹ ਵੀ ਸਿੱਖ ਧਰਮ ਦੇ ਵਿੱਚ ਕੋਈ ਰਾਗੀ ਢਾਡੀ ਜਾਂ ਕੋਈ ਕਥਾ ਜਾਂ ਕੋਈ ਗ੍ਰੰਥੀ, ਇਸੇ ਕਾਰਨ ਹੀ ਤੁਹਾਡੇ ਵਰਗੇ ਲੋਕਾਂ ਦੇ ਕਾਰਨ ਹੀ ਕੋਈ ਗ੍ਰੰਥੀ ਬਣਾਉਂਦਾ। ਤੁਸੀਂ ਦਾੜ੍ਹੀਆਂ ਤੁਹਾਡੀਆਂ ਰੰਗੀਆਂ ਹੋਈਆਂ, ਤੁਸੀਂ ਕਹਿੰਦੇ ਹੋ ਜੀ ਅਸੀਂ ਗੁਰਦੁਆਰੇ ਦੀ ਕਮੇਟੀ ਹਾਂ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਤੁਹਾਨੂੰ। ਤੇ ਜਿਹੜਾ ਤੁਸੀਂ ਇਹ ਕੰਮ ਕੀਤਾ ਇਸ ਦਿਨਾਂ ਦੇ ਵਿੱਚ, ਤੁਹਾਨੂੰ ਇਹ ਘਿਨਾਉਣਾ ਕੰਮ ਨਹੀਂ ਕਰਨਾ ਚਾਹੀਦਾ ਸੀਗਾ। ਜਖੇਪਲ ਦਾ ਨਾਮ ਹੈ ਜਿਹੜਾ ਬੜਾ ਉੱਚਾ ਹੈ। ਅਸੀਂ ਵੀ ਜਖੇਪਲ ਨਾਲ ਸਾਡਾ ਵੀ ਸੰਬੰਧ ਹੈਗਾ ਕੁਛ ਨਾ ਕੁਛ, ਪਰ ਮੈਂ ਇਸ ਵੀਡੀਓ ਦੇ ਵਿੱਚ ਨਹੀਂ ਦੱਸਣਾ ਚਾਹੁੰਦਾ। ਪਰ ਤੁਸੀਂ ਲੋਕਾਂ ਨੇ ਜਿਹੜਾ ਇਹ ਘਿਨਾਉਣਾ ਕੰਮ ਕੀਤਾ, ਇਹਦਾ ਤੁਹਾਨੂੰ ਜਵਾਬ ਜਿਹੜਾ ਉਹ ਜ਼ਰੂਰ ਸਿੱਖ ਪੰਥ ਨੂੰ ਦੇਣਾ ਪਊਗਾ। ਤੁਸੀਂ ਲੋਕ ਹੋ ਜਿਹੜੇ ਗੁਰਦੁਆਰਿਆਂ ਦੇ ਵਿੱਚ ਗੰਦ ਪਾਉਣ ਨੂੰ ਰਹੇ ਹੋਏ ਹੋ। ਜਦੋਂ ਕਿਤੇ ਗੁਰੂ ਮਹਾਰਾਜ ਦੀ ਬੇਅਦਬੀ ਹੋ ਜਾਂਦੀ ਹੈ, ਕਿੰਨਾ ਚਿਰ ਹੋ ਗਿਆ, ਉਦੋਂ ਨਹੀਂ ਤੁਸੀਂ ਕਹਿੰਦੇ ਅਸੀਂ ਤਾਂ ਗੁਰਦੁਆਰੇ ਦੀ ਸੇਵਾ ਕਰਦੇ ਹਾਂ ਜੀ, ਅਸੀਂ ਤਾਂ ਗੁਰਦੁਆਰਿਆਂ ਦੀ ਜਿਹੜੀ ਸਾਂਭ ਸੰਭਾਲ ਹੈ ਜਾਂ ਸਾਡੇ ਗੁਰੂ ਮਹਾਰਾਜ ਦੀ ਬੇਅਦਬੀ ਹੋਈ ਹੈ, ਉਦੋਂ ਤੁਸੀਂ ਮੂੰਹ ਚੱਕ ਕੇ ਕਹਿ ਦਿੰਦੇ ਹੋ ਆ ਕਿ ਉਹ ਤਾਂ ਸਿੱਖਾਂ ਦਾ ਗੁਰੂ ਹੈ, ਸਿੱਖਾਂ ਦੇ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ। ਤੁਹਾਨੂੰ ਲੱਖ ਲਾਹਣਤ, ਸ਼ਰਮ ਨਾਲ ਤੁਹਾਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਹੈ ਜਿਹੜੀ ਜਖੇਪਲ ਦੀ ਇਸ ਗੁਰਦੁਆਰੇ ਦੀ ਇਹ ਦਾੜ੍ਹੀ ਰੰਗੇ ਵਾਲਿਆਂ ਦੀ ਕਮੇਟੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।